ਸਰੋਂ ਦਾ ਸਾਗ ਤਾਂ ਹਰ ਕੋਈ ਬਣਾਉਂਦਾ ਆ, ਪਰ ਗੰਦਲਾਂ ਵਾਲੇ ਸਰੋਂ ਦੇ ਫੁੱਲਾਂ ਦੀ ਭੁਰਜੀ ਨਹੀਂ ਤੁਸੀਂ ਬਣਾਈ ਹੋਣੀ। ਇਹ ਭੁਰਜੀ ਇੰਨੀ ਜ਼ਿਆਦਾ ਵਧੀਆ ਟੇਸਟੀ ਬਣਦੀ ਆ, ਸਰਦੀਆਂ ਦੇ ਵਿੱਚ ਇਹ ਖਾਸ ਬਣਾ ਕੇ ਦੇਖਿਓ ਜੀ। ਗਰਮਾ ਗਰਮ ਬਣਾਓ ਤੇ ਗਰਮਾ ਗਰਮ ਪਰੌਂਠੇ ਦੇ ਨਾਲ ਖਾਓ, ਇੰਜੋਏ ਕਰੋ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਇੱਕ ਵਾਰੀ ਬਣਾਉਂਗੇ ਤਾਂ ਤੁਸੀਂ ਬਾਰ-ਬਾਰ ਬਣਾਓਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਹੋਰ ਜੀ ਕੀ ਹਾਲ ਹੈ ਤੁਹਾਡੇ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਤੇ ਚੜ੍ਹਦੀ ਕਲਾ 'ਚ ਰੱਖੇ ਜੀ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ ਜੀ, ਤੁਸੀਂ ਦੇਖ ਰਹੇ ਹੋ ਸਰੋਂ ਦੇ ਫੁੱਲ। ਇਹ ਸਰੋਂ ਹੁਣ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਨਾ ਨਿੱਸਰ ਰਹੀ ਆ ਕਹਿ ਦਿੰਦੇ ਆ, ਇਹ ਉਸ ਤਰ੍ਹਾਂ ਇਹ ਸਰੋਂ ਆ। ਮੈਂ ਤਾਜ਼ੇ ਫਰੈਸ਼ ਫੁੱਲ ਤੋੜ ਕੇ ਲਿਆਈ ਆ ਖੇਤ ਦੇ ਵਿੱਚੋਂ। ਇਹਨਾਂ ਫੁੱਲਾਂ ਦੀ ਆਪਾਂ ਬਣਾਉਣੀ ਆ ਭੁਰਜੀ, ਜੋ ਕਿ ਸਾਡੀ ਸਿਹਤ ਵਾਸਤੇ ਬਹੁਤ ਹੀ ਵਧੀਆ, ਬਹੁਤ ਹੀ ਫਾਇਦੇਮੰਦ ਤੇ ਤਾਕਤਵਰ ਆ ਜੀ ਇਹ ਭੁਰਜੀ। ਫੁੱਲ ਤੋੜ ਕੇ ਲਿਆਉਣ ਤੋਂ ਬਾਅਦ ਜੀ ਇਹਨਾਂ ਨੂੰ ਮੈਂ ਪਾਣੀ ਦੇ ਨਾਲ, ਸਾਫ਼ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲੈਣਾ ਆ। ਦੇਖੋ ਇਸ ਤਰ੍ਹਾਂ, ਤੇ ਤਾਂ ਕੋਈ ਮਿੱਟੀ ਦੀ ਕਿਰਕ ਜਾਂ ਕਚਰਾ ਜਿਹਾ ਨਾ ਹੋਵੇ। ਇੰਨੀ ਟੇਸਟੀ ਇਹ ਭੁਰਜੀ ਬਣਦੀ ਆ ਨਾ, ਤੁਸੀਂ ਯਕੀਨ ਜਾਣਿਓ, ਤੁਸੀਂ ਜਦੋਂ ਭੁਰਜੀ ਖਾਓਗੇ ਤੁਹਾਨੂੰ ਲੱਗੂਗਾ ਨਹੀਂ ਤੁਸੀਂ ਇਹ ਸਰੋਂ ਦੇ ਫੁੱਲਾਂ ਦੀ ਖਾਂਦੇ ਆ। ਬਹੁਤ ਹੀ ਵਧੀਆ, ਮੇਥਿਆਂ ਦੀ ਭੁਰਜੀ ਨਾਲ ਵੀ ਵਧੀਆ ਟੇਸਟ ਆਉਂਦਾ ਆ ਜੀ ਇਹਨਾਂ ਦਾ। ਲਓ ਜੀ, ਧੋ ਕੇ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਆਪਾਂ ਨਿਚੋੜ ਕੇ ਹੁਣ ਇਹਨਾਂ ਨੂੰ ਮੈਂ ਕੱਟਣਾ ਆ। ਆਹ ਦੇਖੋ, ਜਿਹੜੀ ਇਹਦੀ ਆ ਡੰਡੀ ਵਾਲਾ ਪਾਰਟ ਆ, ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਕੱਟ ਦੇਣਾ ਹੈ, ਕਿਉਂਕਿ ਥੋੜ੍ਹਾ ਜਿਹਾ ਹਾਰਡ ਹੁੰਦਾ। ਵੈਸੇ ਜਦੋਂ ਮੈਂ ਤੋੜੇ ਸੀ ਨਾ, ਉਦੋਂ ਇਹ ਬਿਲਕੁਲ ਇਹ ਆਪਾਂ ਨਰਮ ਸੋਫਟ ਜਿਹੇ ਤੋੜੇ ਸੀ। ਆ ਦੇਖੋ ਕਿਸ ਕਿੰਨੇ ਵਧੀਆ ਕੱਟ ਹੁੰਦੇ, ਪਰ ਫਿਰ ਵੀ ਥੋੜ੍ਹਾ ਜਿਹਾ ਹਾਰਡ ਪਾਰਟ ਹੁੰਦਾ ਆ, ਕਈ ਵਾਰ ਰਹਿ ਜਾਂਦਾ ਆ, ਉਹ ਤੁਸੀਂ ਕੱਟ ਲੈਣਾ ਹੈ। ਕੱਟ ਕੇ ਇਸ ਤਰ੍ਹਾਂ ਇਹਨਾਂ ਨੂੰ ਬਰੀਕ ਬਰੀਕ, ਜਿਸ ਤਰ੍ਹਾਂ ਆਪਾਂ ਸਾਗ ਚੀਰਦੇ ਹਾਂ, ਉਸ ਤਰ੍ਹਾਂ ਕੱਟ ਲੈਣਾ। ਦੇਖੋ ਇੰਨੀ ਸੋਹਣੀ ਖੁਸ਼ਬੂ ਆ ਰਹੀ ਸੀ ਜਦੋਂ ਮੈਂ ਕੱਟ ਰਹੀ ਸੀਗੀ ਨਾ, ਇਹ ਫੁੱਲਾਂ ਦੀ ਖੁਸ਼ਬੂ ਬਹੁਤ ਸੋਹਣੀ ਲੱਗਦੀ ਆ। ਇਸ ਤਰ੍ਹਾਂ ਜੀ ਦੇਖੋ, ਤੁਹਾਨੂੰ ਮੈਂ ਦਿਖਾ ਰਹੀ ਹਾਂ ਨੇੜੇ ਕਰਕੇ। ਆਹ ਦੇਖੋ, ਬਹੁਤ ਸੋਹਣੇ ਆਪਾਂ ਤਰੀਕੇ ਦੇ ਨਾਲ ਇਹ ਫੁੱਲ ਕੱਟ ਲਿਆ। ਅਗਲ ਵਿੱਚ ਹਲਕੇ ਹਲਕੇ ਕੋਈ ਪੱਤੇ ਵੀ ਇੱਕ ਦੋ ਹੁੰਦੇ ਆ ਤਾਂ ਕੋਈ ਗੱਲ ਨਹੀਂ, ਉਹ ਵੀ ਬਿਲਕੁਲ ਨਰਮ ਹੁੰਦੇ ਆ, ਸੋਫਟ ਹੁੰਦੇ ਆ, ਉਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਪੱਤਿਆਂ ਨੂੰ ਵੀ ਕੱਟ ਲੈਣਾ ਆ। ਆਹ ਦੇਖੋ, ਸਾਰੇ ਮੈਂ ਇਹ ਜਿਹੜੇ ਆਪਾਂ ਸਰੋਂ ਦੇ ਫੁੱਲ ਤੋੜ ਕੇ ਲਿਆਂਦੇ ਸੀ, ਸਾਰੇ ਹੀ ਮੈਂ ਬਰੀਕ ਬਰੀਕ ਕੱਟ ਲਿਆ। ਕੱਟਣ ਤੋਂ ਬਾਅਦ ਇਹ ਜੀ ਲਸਣ, ਅਦਰਕ, ਵੱਡਾ ਪਿਆਜ਼, ਹਰੀਆਂ ਮਿਰਚਾਂ, ਇੱਕ ਸਾਬਤ ਮਿਰਚ ਲਾਲ, ਇਹ ਮੈਂ ਤੁੜਕੇ ਵਾਸਤੇ ਸਮਾਨ ਸਾਰਾ ਕੱਟ ਕੇ ਰੱਖਿਆ ਆ। ਅਤੇ ਹੁਣ ਮੈਂ ਜੀ ਗੈਸ ਦੀ ਫਲੇਮ ਕਰਨ ਲੱਗੀ ਆ ਔਨ। ਗੈਸ the flame on ਕਰਕੇ ਇਹਦੇ ਉੱਤੇ ਰੱਖਣਾ ਆ ਇੱਕ ਪੈਨ। ਪੈਨ ਜਿਹੜੀ ਆਪਾਂ ਮੋਟੇ ਤਲੇ ਦੀ ਰੱਖਣੀ ਆ। ਵੈਸੇ ਗੈਸ ਦੀ ਫਲੇਮ ਜਿਹੜੀ ਤੁਸੀਂ ਮੀਡੀਅਮ ਹੀ ਰੱਖਿਓ। ਦੋ ਤੋਂ ਤਿੰਨ ਚਮਚ ਇਹਦੇ ਵਿੱਚ ਮੈਂ ਸਰ੍ਹੋਂ ਦਾ ਹੀ ਤੇਲ ਪਾਉਣਾ ਆ। ਸਰ੍ਹੋਂ ਦੇ ਤੇਲ 'ਚ ਬਣਾਇਓ, ਬਹੁਤ ਹੀ ਟੇਸਟੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਇਹ ਭੁਰਜੀ।
ਤੁਸੀਂ ਜੇ ਬਣਾਉਂਗੇ ਨਾ, ਤੁਹਾਨੂੰ ਵਿਸ਼ਵਾਸ ਨਹੀਂ ਹੋਊਗਾ ਕਿ ਇੰਨੀ ਵਧੀਆ ਭੁਰਜੀ ਬਣ ਕੇ ਤਿਆਰ ਹੁੰਦੀ। ਬਿਲਕੁਲ ਤੇਲ ਜਿਹੜਾ ਗਰਮ ਹੋ ਕੇ ਪਤਲਾ ਹੋ ਜਾਂਦਾ ਆ, ਕਲਰ ਵੀ ਇਹਦਾ ਲਾਈਟ ਹੋ ਜਾਂਦਾ ਆ। ਹੁਣ ਮੈਂ ਇਹਦੇ ਵਿੱਚ ਜੀ ਥੋੜ੍ਹੀ ਜਿਹੀ ਪਾਤੀ ਆ ਹਿੰਗ। ਹਿੰਗ ਪਾਉਣ ਤੋਂ ਬਾਅਦ ਨਾਲ ਹੀ ਮੈਂ ਪਾਤਾ ਆ ਜੀਰਾ। ਹਿੰਗ ਅਤੇ ਜੀਰਾ ਚੰਗੀ ਤਰ੍ਹਾਂ ਆਪਾਂ ਚਟਕਣ ਤੋਂ ਬਾਅਦ ਜਦੋਂ ਭੁੱਜ ਜਾਵੇ ਤਾਂ ਇਹਦੇ ਵਿੱਚ ਆਪਾਂ ਹੋਰ ਜਿਹੜੇ ਕੱਟੇ ਹੋਏ ਮਸਾਲੇ ਆ ਉਹ ਪਾਉਣੇ ਆ। ਦੇਖੋ, ਇਸ ਤਰ੍ਹਾਂ ਇਹਨਾਂ ਨੂੰ ਮੈਂ ਤੇਲ ਦੇ ਵਿੱਚ ਹਲਕਾ ਜਿਹਾ ਮਿਕਸ ਕਰ ਲਿਆ। ਖੁਸ਼ਬੂ ਬਹੁਤ ਸੋਹਣੀ ਆਉਂਦੀ ਆ ਜੀਰੇ ਦੀ ਵੀ ਅਤੇ ਹਿੰਗ ਦੀ ਵੀ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਇਹ ਹੈਗੇ, ਮੈਂ ਤੁਹਾਨੂੰ ਦਿਖਾ ਰਹੀ ਸੀਗੀ ਆਲੂ, ਆਲੂ ਵੀ ਕੱਟ ਕੇ ਰੱਖੇ ਹੋਏ ਆ ਥੋੜ੍ਹੇ ਜਿਹੇ ਪਾਣੀ 'ਚ ਭਿਉਂ ਕੇ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਸਾਬਤ ਲਾਲ ਮਿਰਚ ਪਾਈ ਆ ਅਤੇ ਲਸਣ ਬਰੀਕ ਕੱਟਿਆ ਹੋਇਆ ਪਾਇਆ ਆ। ਸਭ ਤੋਂ ਪਹਿਲਾਂ ਇਹ ਪਾਉਣਾ ਆ, ਕਿਉਂਕਿ ਇਹਦਾ ਜਿਹੜਾ ਫਲੇਵਰ ਆ ਨਾ ਜਦੋਂ ਆਇਲ ਦੇ ਵਿੱਚ ਆਉਂਦਾ ਆ, ਬਹੁਤ ਹੀ ਵਧੀਆ ਲੱਗਦਾ ਆ ਜਦੋਂ ਭੁਰਜੀ ਬਣਦੀ ਆ। ਉਸ ਤੋਂ ਬਾਅਦ ਜੀ ਮੈਂ ਇਹ ਪਾਤਾ ਜੀ ਪਿਆਜ਼ ਕੱਟਿਆ ਹੋਇਆ ਅਤੇ ਨਾਲ ਹੀ ਹਰੀਆਂ ਮਿਰਚਾਂ ਪਾਤੀਆਂ। ਇਹਦੇ ਵਿੱਚ ਮੈਂ ਅਦਰਕ ਨਹੀਂ ਪਾਇਆ, ਉਹ ਮੈਂ ਤੁਹਾਨੂੰ ਦੱਸ ਰਹੀ ਸੀਗੀ ਕਿ ਮੈਂ ਲਸਣ ਹੀ ਸੀਗਾ ਅਤੇ ਨਾਲ ਹਰੀਆਂ ਮਿਰਚਾਂ ਸੀ, ਅਤੇ ਨਾਲ ਹੀ ਪਾਤੀ ਹਲਦੀ, ਨਮਕ, ਕੁੱਟੀ ਹੋਈ ਲਾਲ ਮਿਰਚ ਅਤੇ ਨਾਲ ਹੀ ਪਾਤਾ ਧਨੀਆ ਪਾਊਡਰ, ਹਲਕਾ ਜਿਹਾ ਜੀਰਾ ਪਾਊਡਰ ਪਾਤਾ ਅਤੇ ਸਾਰਿਆਂ ਨੂੰ ਇਹਨਾਂ ਮਸਾਲੇ, ਬਿਲਕੁਲ ਸਿੰਪਲ ਮਸਾਲਿਆਂ ਦੇ ਨਾਲ ਇਹ ਬਣਾਉਣੀ ਆ ਭੁਰਜੀ, ਬਹੁਤ ਵਧੀਆ ਲੱਗਦੀ ਆ। ਅਦਰਕ ਨਹੀਂ ਮੈਂ ਪਾਇਆ ਅਤੇ ਤੁਸੀਂ ਚਾਹੋ ਤਾਂ ਅਦਰਕ ਪਾ ਸਕਦੇ ਆ। ਅਤੇ ਇਸ ਤਰ੍ਹਾਂ ਜੀ ਇਹਨਾਂ ਨੂੰ ਸਾਰਿਆਂ ਨੂੰ ਮੈਂ ਬਿਲਕੁਲ ਹਲਕਾ ਜਿਹਾ ਇਹ ਇਹਨਾਂ ਨੂੰ ਭੁੰਨ ਲੈਣਾ। ਭੁੰਨਣ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾਉਣੇ ਆ ਬਰੀਕ ਕੱਟੇ ਹੋਏ ਆਲੂ, ਕਿਉਂਕਿ ਜਿਹੜੇ ਇਹ ਭੁਰਜੀ ਆ ਇਹ ਤਾਂ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਆ ਕੁਛ ਮਿੰਟਾਂ ਵਿੱਚ ਹੀ, ਅਤੇ ਜਿਹੜੇ ਆਲੂ ਆ ਥੋੜ੍ਹੇ ਜਿਹੇ ਇਹ ਸਖਤ ਹੁੰਦੇ, ਸੋ ਆਲੂਆਂ ਨੂੰ ਪਹਿਲਾਂ ਹੀ ਪਾਉਣਾ ਆ, ਪਹਿਲਾਂ ਹੀ ਪਕਾਉਣਾ ਆ। ਅਤੇ ਆਲੂ ਜ਼ਰੂਰ ਪਾਇਓ ਜੀ, ਆਲੂਆਂ ਨਾਲ ਇਹ ਭੁਰਜੀ ਬਹੁਤ ਟੇਸਟੀ ਲੱਗਦੀ ਆ, ਬਹੁਤ ਹੀ ਵਧੀਆ ਖਾਣ ਨੂੰ ਵੀ ਟੇਸਟੀ ਲੱਗਦੀ ਆ। ਅਤੇ ਆਲੂ ਜਦੋਂ ਆਪਾਂ ਨਾਲ ਖਾਂਦੇ ਹਾਂ ਤਾਂ ਇਹ ਤੁਸੀਂ ਮੇਥੀ ਤੋਂ ਵੀ ਵੱਧ ਟੇਸਟੀ ਬਣੂਗੀ। ਜੇ ਆਪਾਂ ਮੇਥੀ ਆਲੂ ਦੀ ਭੁਰਜੀ ਬਣਾਉਂਦੇ ਹਾਂ ਕਿੰਨੀ ਟੇਸਟੀ ਲੱਗਦੀ ਆ, ਅਤੇ ਇਹ ਉਸ ਤੋਂ ਵੀ ਵੱਧ ਟੇਸਟੀ ਲੱਗੂਗੀ। ਥੋੜ੍ਹਾ ਜਿਹਾ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ, ਆਲੂ ਜਿਹੜੇ ਆ ਥੋੜ੍ਹੇ ਜਿਹੇ ਸੋਫਟ ਹੋ ਜਾਣ। ਤਕਰੀਬਨ ਇੱਕ ਤੋਂ ਡੇਢ ਮਿੰਟ ਮੈਂ ਢੱਕ ਕੇ ਪਕਾਇਆ ਪਕਾਇਆ ਇਹਨਾਂ ਨੂੰ, ਆਲੂ ਜਿਹੜੇ ਆ ਬਿਲਕੁਲ ਸੋਫਟ ਹੋ ਗਏ ਆ। ਅਤੇ ਥੋੜ੍ਹੇ ਜਿਹੇ ਅਗਰ ਰਹਿ ਵੀ ਜਾਣ ਨਾ, ਤਕਰੀਬਨ ਪੱਚੀ ਪਰਸੈਂਟ ਕੱਚੇ ਵੀ ਰਹਿ ਜਾਣ, ਤਾਂ ਜਿਹੜੀ ਆਪਾਂ ਉਹ ਭੁਰਜੀ ਪਾਉਣੀ ਆ ਉਹਦੇ ਨਾਲ ਹੀ ਆਲੂਆਂ ਨੇ ਹੋਰ ਵੀ ਸੋਫਟ ਹੋ ਜਾਣਾ ਆ। ਉਸ ਤੋਂ ਬਾਅਦ ਜੀ ਇਹਨੂੰ ਮੈਂ ਥੋੜ੍ਹਾ ਜਿਹਾ ਹੋਰ ਢੱਕ ਕੇ ਪਕਾਇਆ ਆਲੂਆਂ ਨੂੰ, ਤਕਰੀਬਨ ਇੱਕ ਤੋਂ ਡੇਢ ਮਿੰਟ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਮੈਂ ਹਿਲਾਉਂਦੀ ਰਹੀ ਹਾਂ, ਜਿੱਦਾਂ ਅੱਧੇ ਮਿੰਟ ਬਾਅਦ ਫਿਰ ਫਿਰ ਦੁਬਾਰਾ, ਕਿਉਂਕਿ ਆਲੂ ਜਿਹੜੇ ਆ ਤਲੇ ਨਾਲ ਨਾ ਲੱਗਣ। ਹੁਣ ਜੀ ਮੈਂ ਇਹਦੇ ਵਿੱਚ ਇਹ ਜਿਹੜੇ ਕੱਟੇ ਹੋਏ ਸਰ੍ਹੋਂ ਦੇ ਫੁੱਲ ਆ ਇਹ ਪਾ ਦੇਣੇ ਆ। ਆਹ ਦੇਖੋ, ਇਸ ਤਰ੍ਹਾਂ ਇੰਨੀ ਟੇਸਟੀ ਲੱਗੀ ਸਬਜ਼ੀ, ਇੰਨੀ ਵਧੀਆ ਲੱਗੀ। ਅਤੇ ਪ੍ਰਦੀਪ ਸਕੂਲ ਨੂੰ ਉਹ ਪਰਾਂਠੀ ਦੇ ਨਾਲ ਪ੍ਰਦੀਪ ਵੀ ਲੈ ਕੇ ਗਈ, ਕਹਿੰਦੀ ਮੰਮਾ ਮੈਨੂੰ ਪਰਾਂਠੀ ਦੇ ਨਾਲ ਇਹੀ ਭੁਰਜੀ ਰੱਖਿਓ, ਕਿਉਂਕਿ ਆਪਾਂ ਕਹਿੰਦੇ ਨੇ ਨਾ ਕਿ ਬੱਚੇ ਖਾਂਦੇ ਨਹੀਂ, ਅਗਰ ਚੀਜ਼ ਬਣਾ ਕੇ ਆਪਾਂ ਬੱਚਿਆਂ ਨੂੰ ਖਿਲਾਈਏ ਨਾ, ਆਪਣੇ ਨਾਲ ਦੀ ਚੀਜ਼ ਬੱਚਿਆਂ ਨੂੰ ਖਿਲਾਉਣੀ ਚਾਹੀਦੀ ਆ, ਤਾਂ ਜੋ ਬੱਚਾ ਕਿਤੇ ਵੀ ਬੱਚੇ ਨੂੰ ਖਾਣੀ ਚੀਜ਼ ਪੈ ਜਾਵੇ ਅਤੇ ਉਹ ਖਾ ਸਕਦਾ ਹੋਵੇ, ਉਹਨੂੰ ਪਤਾ ਹੋਵੇ ਕਿ ਮੈਂ ਖਾਧੀ ਆ ਅਤੇ ਵਧੀਆ ਚੀਜ਼ ਬਣਦੀ ਆ। ਸੋ ਜੀ ਜਦੋਂ ਮੈਂ ਭੁਰਜੀ ਬਣਾਈ, ਪਹਿਲਾਂ ਤਾਂ ਪ੍ਰਦੀਪ ਨੂੰ ਲੱਗਾ ਕਿ ਕ ਆਪਾਂ ਇੱਦਾਂ ਦੀ ਬਣਾਈ ਨਹੀਂ। ਇੱਕ ਵਾਰ ਬਣਾਈ ਸੀ ਤਾਂ ਬਹੁਤ ਟੇਸਟੀ ਬਣੀ ਸੀ, ਉਦੋਂ ਪ੍ਰਦੀਪ ਨੇ ਥੋੜ੍ਹੀ ਖਾਧੀ ਸੀ, ਪਰ ਹੁਣ ਜਦੋਂ ਬਣਾਈ ਹੈ ਤਾਂ ਹੁਣ ਉਹਨੇ ਵਧੀਆ ਤਰੀਕੇ ਦੇ ਨਾਲ ਖਾਧੀ ਅਤੇ ਉਹਨੂੰ ਟੇਸਟੀ ਵੀ ਲੱਗੀ, ਕਿਉਂਕਿ ਵਿੱਚ ਇਹਨਾਂ ਦੇ ਬੱਚਿਆਂ ਦੇ ਆਪਾਂ ਫੇਵਰੇਟ ਆਲੂ ਪਾਏ ਹੁੰਦੇ ਆ। ਆਲੂ ਬੱਚੇ ਨੂੰ ਜ਼ਿਆਦਾ ਪਸੰਦ ਹੁੰਦੇ ਆ, ਆਲੂ ਦੇ ਨਾਲ ਬੱਚਾ ਇਹ ਵੀ ਖਾ ਲੈਂਦਾ। ਦੇਖੋ ਜੀ, ਹਿਲਾਉਂਦੇ ਹਿਲਾਉਂਦੇ ਵਿੱਚ ਲਾਈਟ ਚਲ ਗਈ ਸੀ। ਆਹ ਦੇਖੋ, ਇਸ ਤਰ੍ਹਾਂ ਥੋੜ੍ਹਾ ਜਿਹਾ ਇਹਦਾ ਕਲਰ ਜਿਹੜਾ ਆ ਉਹ ਚੇਂਜ ਹੋਣਾ ਆ, ਕਿਉਂਕਿ ਭੁਰਜੀ ਨੇ ਬਹੁਤ ਘੱਟ ਰਹਿ ਜਾਣਾ ਆ ਜਦੋਂ ਇਹ ਬਣਨੀ ਆ। ਇਸ ਤਰ੍ਹਾਂ ਇਹਨੂੰ ਮਿਕਸ ਕਰਨਾ ਆ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਪਕਾਵਾਂਗੇ ਅਤੇ ਬਹੁਤ ਜਲਦੀ ਇਹ ਸਾਡੀ ਭੁਰਜੀ ਬਣ ਕੇ ਤਿਆਰ ਹੋ ਜਾਂਦੀ ਆ। ਤੁਸੀਂ ਵੀਡੀਓ ਚਲਦੀ ਚਲਦੀ ਅਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇਕਰ ਨਹੀਂ ਕੀਤਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਕਿੱਥੋਂ ਕਿੱਥੋਂ ਵੀਡੀਓ ਦੇਖਦੇ ਆ, ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਅਤੇ ਚੜ੍ਹਦੀ ਕਲਾ 'ਚ ਰੱਖੇ ਜੀ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੈ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਜ਼ਰੂਰ ਕਰ ਦਿਓ ਜੀ, ਉਹਨਾਂ ਦਾ ਵੀ ਧੰਨਵਾਦ ਆ। ਇਸ ਤਰ੍ਹਾਂ ਮੈਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹਨੂੰ ਨਾ ਹਿਲਾਉਂਦੀ ਰਹੀ। ਹਲਕਾ ਜਿਹਾ ਇਹ ਆਪਣਾ ਮੋਇਸਚਰਾਈਜ਼ਰ ਜਾਂ ਮਤਲਬ ਪਾਣੀ ਛੱਡਦੇ ਆ, ਇਹ ਭੁਰਜੀ ਹਲਕਾ ਜਿਹਾ ਛੱਡਦੀ ਆ, ਕਿਉਂਕਿ ਜਦੋਂ ਆਪਾਂ ਸਾਗ ਵੀ ਬਣਾਉਂਦੇ ਹਾਂ ਉਦੋਂ ਵੀ ਆਪਾਂ ਜਦੋਂ ਸਾਗ ਬਣਾਉਂਦੇ ਹੁੰਦੇ ਥੋੜ੍ਹਾ ਜਿਹਾ ਪਾਣੀ ਘੱਟ ਪਾਉਂਦੇ ਜਦੋਂ ਸਾਗ ਆਪਾਂ ਰਿੰਨਣਾ ਕੱਟ ਕੇ ਰੱਖਦੇ ਹਾਂ। ਸੋ ਜੀ ਇਸ ਕਰਕੇ ਹੁਣ ਤੁਸੀਂ ਤੁਹਾਨੂੰ ਮੈਂ ਨੇੜਿਓਂ ਦਿਖਾ ਰਹੀ ਹਾਂ, ਪਾਣੀ ਜਿਹੜਾ ਇਹਦੇ ਵਿੱਚੋਂ ਇਹਦਾ ਹੀ ਪਾਣੀ ਨਿਕਲਿਆ ਸੀ, ਬਿਲਕੁਲ ਹੀ ਪਾਣੀ ਉਹ ਹਲਕਾ ਜਿਹਾ ਡਰਾਈ ਹੋ ਚੁੱਕਾ ਆ। ਭੁਰਜੀ ਸਾਡੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਥੋੜ੍ਹਾ ਜਿਹਾ ਆਪਾਂ ਢੱਕ ਕੇ ਇਹਨੂੰ ਕੁਛ ਸਮੇਂ ਲਈ ਗੈਸ ਦੀ ਫਲੇਮ ਜਿਹੜੀ ਆ ਲੋ ਕਰ ਦਿੱਤੀ ਆ ਬਿਲਕੁਲ। ਅਤੇ ਦੂਸਰੀ ਸਾਈਡ 'ਤੇ ਆਪਾਂ ਹੁਣ ਇਹਦੇ ਵਿੱਚ ਇੱਕ ਚਮਚ ਬੇਸਣ ਦਾ ਪਾਉਣਾ ਆ। ਬੇਸਣ ਨੂੰ ਹਲਕਾ ਜਿਹਾ ਡਰਾਈ ਰੋਸਟ ਕਰਨਾ ਆ। ਆਹ ਦੇਖੋ, ਇਸ ਤਰ੍ਹਾਂ ਪੈਨ ਦੇ ਵਿੱਚ ਕੋਈ ਘਿਓ ਨਹੀਂ ਪਾਇਆ, ਕੋਈ ਤੇਲ ਨਹੀਂ ਪਾਇਆ, ਕੁਛ ਵੀ ਨਹੀਂ ਪਾਉਣਾ। ਗੈਸ ਦੀ ਫਲੇਮ ਬਿਲਕੁਲ ਲੋ ਰੱਖਣੀ ਆ ਅਤੇ ਇਹ ਬੇਸਣ ਨੂੰ ਆਪਾਂ ਹਲਕਾ ਜਿਹਾ, ਜਿੰਨਾ ਚਿਰ ਖੁਸ਼ਬੂ ਨਹੀਂ ਆਉਂਦੀ ਉਨਾ ਚਿਰ ਤੱਕ, ਇਹਦੀ ਹਲਕੀ ਹਲਕੀ ਭਿੰਨੀ ਭਿੰਨੀ ਜਿਹੀ ਸਮੈਲ ਆਉਣ ਲੱਗ ਜਾਂਦੀ ਆ, ਉਨੀ ਦੇਰ ਤੱਕ ਆਪਾਂ ਬੇਸਣ ਨੂੰ ਪਕਾ ਲੈਣਾ। ਬਿਲਕੁਲ ਬੇਸਣ ਚੰਗੀ ਤਰ੍ਹਾਂ ਭੁੱਜ ਚੁੱਕਾ ਆ ਅਤੇ ਇਹਦੀ ਖੁਸ਼ਬੂ ਆ ਰਹੀ ਆ, ਅਤੇ ਇਹ ਬੇਸਣ ਨੂੰ ਆਪਾਂ ਇਹਦੇ ਵਿੱਚ ਪਾ ਦੇਣਾ। ਆਹ ਦੇਖੋ, ਭੁਰਜੀ ਦੇ ਵਿੱਚ ਆਹ ਦੇਖੋ ਜੀ, ਸੇਮ ਹੀ ਆ ਇਹ। ਆਪਾਂ ਜਿਸ ਤਰ੍ਹਾਂ ਮੱਕੀ ਦਾ ਆਟਾ ਸਾਗ 'ਚ ਪਾਉਂਦੇ ਹਾਂ, ਇਹਦੇ ਵਿੱਚ ਬੇਸਣ ਪਾਉਣਾ। ਬੇਸਣ ਦੇ ਨਾਲ ਜਿਹੜਾ ਇਹਦਾ ਟੇਸਟ ਆ ਬਹੁਤ ਹੀ ਵਧੀਆ ਹੋ ਜਾਂਦਾ ਆ, ਅਤੇ ਇਹ ਜਿਹੜੀ ਭੁਰਜੀ ਆ ਇਹ ਬਹੁਤ ਹੀ ਟੇਸਟੀ ਲੱਗਦੀ ਆ ਬੇਸਣ ਪਾਉਣ ਦੇ ਨਾਲ, ਕਿਉਂਕਿ ਇੱਕ ਬੇਸਣ ਦਾ ਜਿਹੜਾ ਫਲੇਵਰ ਆਉਂਦਾ ਆ ਨਾ ਇਹਦੇ ਵਿੱਚ, ਭੁਰਜੀ ਦੇ ਵਿੱਚ, ਬਹੁਤ ਟੇਸਟੀ ਲੱਗਦਾ ਆ ਅਤੇ ਸਭ ਨੂੰ ਹੀ ਇਹ ਪਸੰਦ ਆਇਆ ਜੀ, ਸਾਰਿਆਂ ਨੇ ਖਾਧੀ।
ਅਤੇ ਪਸੰਦ ਸਭ ਨੂੰ ਆਈ ਅਤੇ ਸਭ ਨੇ, ਬੱਚੇ ਤਾਂ ਕੀ ਸਾਰੇ ਬੜੇ ਬਜ਼ੁਰਗ ਸਭ ਖੁਸ਼ ਹੋ ਕੇ ਖਾਣਗੇ। ਹੁਣ ਮੈਂ ਪਾਤਾ ਜੀ ਲਾਸਟ ਦੇ ਵਿੱਚ ਇਹਦੇ ਵਿੱਚ ਨਮਕ। ਨਮਕ ਜਿਹੜਾ ਮੈਂ ਲਾਸਟ ਵਿੱਚ ਪਾਇਆ, ਕਿਉਂਕਿ ਜਦੋਂ ਆਪਾਂ ਇਹ ਭੁਰਜੀ ਪਹਿਲਾਂ ਪਾਉਂਦੇ ਹਾਂ ਨਾ, ਜ਼ਿਆਦਾ ਲੱਗਦੀ ਹੁੰਦੀ ਹੈ, ਸੋ ਨਮਕ ਜਿਹੜਾ ਸਾਡਾ ਵੱਧ ਹੋ ਸਕਦਾ ਆ, ਇਸ ਕਰਕੇ ਅਸੀਂ ਲਾਸਟ ਦੇ ਵਿੱਚ ਹੀ ਨਮਕ ਪਾਉਣਾ ਆ ਸਬਜ਼ੀ ਦੀ ਕੁਆਂਟਿਟੀ ਦੇ ਮੁਤਾਬਕ, ਤਾਂ ਜੋ ਜ਼ਿਆਦਾ ਨਾ ਹੋਵੇ, ਕਿਉਂਕਿ ਅਗਰ ਜ਼ਿਆਦਾ ਹੋ ਗਿਆ ਤਾਂ ਫਿਰ ਉਹ ਜ਼ਿਆਦਾ ਦਾ ਇਲਾਜ ਬਹੁਤ ਘੱਟ ਆ, ਹੋ ਜਾਂਦਾ, ਪਰ ਜੇ ਘੱਟ ਹੋਵੇ ਤਾਂ ਆਪਾਂ ਹੋਰ ਪਾ ਸਕਦੇ ਹਾਂ। ਹੁਣ ਜੀ ਮੈਂ ਗੈਸ ਦੀ ਫਲੇਮ ਔਨ ਕਰ ਲਈ। ਔਨ ਕਰਕੇ ਮੈਂ ਗੈਸ ਦੇ ਉੱਤੇ ਇੱਕ ਤਵਾ ਰੱਖ ਲਿਆ। ਤਵਾ ਰੱਖਿਆ ਇਸ ਕਰਕੇ ਕਿਉਂਕਿ ਆਪਾਂ ਬਣਾਉਣਾ ਆ ਬਹੁਤ ਹੀ ਵਧੀਆ ਕਰੰਚੀ ਕ੍ਰਿਸਪੀ ਸਿੰਪਲ ਪਰੌਂਠਾ ਬਣਾਉਣਾ ਆ, ਪਰ ਉਹ ਪਰੌਂਠਾ ਬਣਦਾ ਬਹੁਤ ਹੀ ਵਧੀਆ ਆ, ਬਹੁਤ ਹੀ ਟੇਸਟੀ। ਪਰੌਂਠੇ ਦੇ ਨਾਲ ਇਹ ਜਿਹੜੀ ਭੁਰਜੀ ਆ ਬਹੁਤ ਵਧੀਆ ਲੱਗਦੀ ਆ। ਤੁਸੀਂ ਚਾਹੋ ਤਾਂ ਪਰੌਂਠਾ ਬਣਾ ਸਕਦੇ ਆ, ਤੁਸੀਂ ਚਾਹੋ ਤਾਂ ਇਹਨੂੰ ਪੂੜੀ ਦੇ ਨਾਲ ਵੀ ਖਾ ਸਕਦੇ ਆ, ਸਿੰਪਲ ਪਲੇਨ ਰੋਟੀ ਦੇ ਨਾਲ ਵੀ ਖਾ ਸਕਦੇ ਆ, ਪਰ ਮੈਂ ਬਣਾਏ ਸੀਗੇ ਪਰਾਂਠੇ, ਕਿਉਂਕਿ ਪਰਾਂਠੇ ਦੇ ਨਾਲ ਇਹ ਜਿਹੜੀ ਭੁਰਜੀ ਆ ਬਹੁਤ ਹੀ ਵਧੀਆ ਟੇਸਟੀ ਲੱਗਦੀ ਆ। ਅਤੇ ਤੁਸੀਂ ਵੀ ਇਸ ਤਰ੍ਹਾਂ ਬਣਾਇਓ ਜੀ ਅਤੇ ਬਣਾ ਕੇ ਪਰੌਂਠੇ ਦੇ ਨਾਲ ਇੰਜੋਏ ਕਰਿਓ, ਬੱਚਿਆਂ ਨੂੰ ਵੀ ਖਿਲਾਇਓ ਅਤੇ ਆਪ ਵੀ ਖਾਇਓ, ਬਜ਼ੁਰਗਾਂ ਨੂੰ ਵੀ ਖਿਲਾਇਓ, ਕਿਉਂਕਿ ਘਰ ਦੇ ਵਿੱਚ ਜਦੋਂ ਵੀ ਕੋਈ ਚੀਜ਼ ਬਣਦੀ ਆ ਆਪਾਂ ਬਜ਼ੁਰਗਾਂ ਨੂੰ ਜ਼ਰੂਰ ਖਿਲਾਉਂਦੇ ਹਾਂ। ਸਭ ਤੋਂ ਪਹਿਲਾਂ ਸਾਡੇ ਬਜ਼ੁਰਗ ਆ, ਸਭ ਸਾਡੇ ਵੱਡੇ ਹੁੰਦੇ ਆ ਅਤੇ ਇਹਨਾਂ ਨੂੰ ਹੀ, ਇਹਨਾਂ ਦਾ ਆਸ਼ੀਰਵਾਦ ਦੇ ਨਾਲ ਅਸੀਂ ਅੱਗੇ ਵੱਧਦੇ ਹਾਂ ਅਤੇ ਇਸ ਕਰਕੇ ਬਜ਼ੁਰਗਾਂ ਨੂੰ ਆਪਾਂ ਜ਼ਰੂਰ ਖਿਲਾਉਂਦੇ ਹਾਂ। ਆਪਣੇ ਘਰਾਂ ਦੇ ਵਿੱਚ ਜੀ ਸਾਰੇ ਆਮ ਹੀ ਇਹ ਪਰੰਪਰਾ ਚੱਲੀ ਆਉਂਦੀ ਕਿ ਸਭ ਤੋਂ ਪਹਿਲਾਂ ਆਪਾਂ ਵੱਡਿਆਂ ਨੂੰ, ਬਜ਼ੁਰਗਾਂ ਨੂੰ ਖਿਲਾਉਂਦੇ ਹਾਂ। ਲਓ ਜੀ, ਪਰੌਂਠਾ ਦੇਖੋ ਕਿੰਨਾ ਵਧੀਆ ਕ੍ਰਿਸਪੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਆ, ਬਹੁਤ ਹੀ ਖਸਤਾ ਬਣ ਕੇ ਤਿਆਰ ਹੋਇਆ ਪਰੌਂਠਾ। ਹੁਣ ਆਪਾਂ ਕਰਦੇ ਹਾਂ ਜੀ ਸਰਵ। ਨਾਲ ਤੁਸੀਂ ਦਹੀਂ ਵੀ ਲੈ ਸਕਦੇ ਆ, ਰਾਇਤਾ ਵੀ ਲੈ ਸਕਦੇ ਆ ਅਤੇ ਇਹਦੇ ਵਿੱਚ ਆਪਾਂ ਬੂੰਦੀ ਪਾ ਲਈ ਆ। ਮੈਂ ਬੂੰਦੀ ਵਾਲਾ ਦਹੀਂ ਲਿਆ, ਬੂੰਦੀ ਪਾਈ ਆ, ਉੱਪਰ ਨਮਕ ਪਾ ਲਓ ਅਤੇ ਜੀਰਾ ਪਾਊਡਰ ਪਾ ਲਓ। ਜੀਰਾ ਪਾਊਡਰ ਭੁੰਨਿਆ ਹੋਇਆ ਜੀਰਾ ਪਾਊਡਰ ਪਾਇਆ ਕਰੋ, ਬਹੁਤ ਟੇਸਟੀ ਲੱਗਦਾ ਆ। ਕੁੱਟੀ ਹੋਈ ਲਾਲ ਮਿਰਚ ਪਾ ਲਈ ਆ ਜੀ। ਅਤੇ ਦਹੀਂ ਦੇ ਨਾਲ ਤਾਂ ਇਹ ਕੋਈ ਵੀ ਭੁਰਜੀ ਹੋਵੇ ਆਪਾਂ ਖਾਂਦੇ ਹਾਂ ਨਾ, ਤਾਂ ਦਹੀਂ ਦੇ ਨਾਲ ਬਹੁਤ ਹੀ ਵਧੀਆ ਇਹਦੀ ਖਾਸ ਮੈਚਿੰਗ ਹੁੰਦੀ ਆ ਅਤੇ ਟੇਸਟੀ ਵੀ ਲੱਗਦੀ ਆ ਖਾਣ ਨੂੰ ਅਤੇ ਪਸੰਦ ਵੀ ਸਾਰਿਆਂ ਨੂੰ ਆਉਂਦੀ ਆ। ਸੋ ਜੀ ਮੈਂ ਦਹੀਂ ਰੱਖ ਲਿਆ, ਹੁਣ ਆਪਾਂ ਕਰਦੇ ਹਾਂ ਸਰਵ। ਆ ਦੇਖੋ ਸਬਜ਼ੀ ਸਾਡੀ ਬਿਲਕੁਲ ਗਰਮਾ ਗਰਮ ਭਾਫਾਂ ਨਿਕਲ ਰਹੀਆਂ ਆ ਅਤੇ ਆਪਾਂ ਵੈਸੇ ਹੀ ਆਪਾਂ ਬੇਕਾਰ ਵੇਸਟ ਸਮਝ ਲੈਂਦੇ ਹਾਂ ਕਿ ਫੁੱਲ ਆ, ਚ ਹੁਣ ਤਾਂ ਸਾਗ ਨਹੀਂ ਮਿਲਣਾ ਕਿਉਂਕਿ ਫੁੱਲ ਨਿਕਲਿਆ ਆ, ਸਰ੍ਹੋਂ ਨਿਸਰ ਗਏ, ਬੀਜ ਪੈਣ ਲੱਗ ਜਾਂਦੇ ਆ। ਸੋ ਜੀ ਤੁਸੀਂ ਫੁੱਲ ਫੁੱਲ ਜਿਹੜੇ ਆ ਤੋੜ ਕੇ ਬਣਾ ਕੇ ਦੇਖਿਓ ਇੱਕ ਵਾਰੀ ਅਤੇ ਫਿਰ ਤੁਸੀਂ ਕਹੋਗੇ ਕਿ ਹਾਂ ਵਾਕਿਆ ਹੀ ਕੋਈ ਚੀਜ਼ ਬਣੀ ਆ, ਘਰ ਦੇ ਵਿੱਚ ਇੱਕ ਨਵੀਂ ਚੀਜ਼ ਬਣ ਕੇ ਤਿਆਰ ਹੁੰਦੀ ਆ। ਸੋ ਜੀ ਆ ਦੇਖੋ ਪਰੌਂਠਾ ਵੀ ਕਿੰਨਾ ਵਧੀਆ ਕ੍ਰਿਸਪੀ ਬਣਿਆ। ਤੁਸੀਂ ਇਹਦੇ 'ਤੇ ਬਟਰ ਪਾ ਲਓ, ਮੈਂ ਬਟਰ ਰੱਖਿਆ ਹੋਇਆ ਸੀਗਾ ਫਰਿੱਜ ਦੇ ਵਿੱਚ ਘਰ ਦਾ, ਅਤੇ ਇਹ ਜੀ ਬਟਰ ਆ। ਬਟਰ ਤੋਂ ਬਾਅਦ ਜੀ ਹੁਣ ਮੈਂ ਤੁਹਾਨੂੰ ਇੱਕ ਬਾਈਟ ਲੈ ਕੇ ਦਿਖਾਉਂਦੀ ਆ। ਗਰਮਾ ਗਰਮ ਪਰਾਂਠਾ ਆ ਅਤੇ ਗਰਮਾ ਗਰਮ ਹੀ ਸਬਜ਼ੀ ਆ ਅਤੇ ਜਿਹੜਾ ਬਟਰ ਆ ਸਾਡਾ ਇਹ ਹੌਲੀ ਹੌਲੀ ਮੈਲਟ ਹੋਣਾ ਸ਼ੁਰੂ ਹੋ ਗਿਆ ਕਿਉਂਕਿ ਸਬਜ਼ੀ ਵੀ ਸਾਡੀ ਬਹੁਤ ਹੀ ਗਰਮ ਆ। ਅਤੇ ਨਾਲ ਜੀ ਲਓ ਜੀ ਦਹੀਂ, ਲਓ ਜੀ ਬਾਈਟ ਸਾਡੀ ਬਣ ਕੇ ਤਿਆਰ ਹੋ ਗਈ ਆ। ਆਹ ਦੇਖੋ, ਬਹੁਤ ਜ਼ਿਆਦਾ ਗਰਮ ਸੀ ਕਿਉਂਕਿ ਗਰਮ ਪਰੌਂਠਾ ਸੀ, ਗਰਮ ਸਬਜ਼ੀ ਸੀ। ਅਤੇ ਆਹ ਲਓ ਜੀ ਬਾਈਟ ਟੇਸਟ ਕਰਨ ਲੱਗਿਆ ਅਤੇ ਤੁਸੀਂ ਯਕੀਨ ਜਾਣਿਓ, ਪ੍ਰਦੀਪ ਨੂੰ ਇੰਨੀ ਇਹ ਭੁਰਜੀ ਪਸੰਦ ਆਈ, ਭੁਰਜੀ ਕਹਿ ਲਓ ਚਾਹੇ ਸਬਜ਼ੀ ਕਹਿ ਲਓ, ਬਹੁਤ ਹੀ ਵਧੀਆ। ਜਿੰਨੀ ਸਿੰਪਲ ਬਣਦੀ ਆ ਉਨੀ ਹੀ ਟੇਸਟੀ ਬਣਦੀ ਆ। ਦੇਖੋ ਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ ਅਤੇ ਮੈਨੂੰ ਵੀ ਬਹੁਤ ਟੇਸਟੀ ਲੱਗੀ। ਪਹਿਲੀ ਬਾਈਟ ਮੈਂ ਹਰ ਵਾਰ ਦੀ ਤਰ੍ਹਾਂ ਆਪਣੀ ਬੇਟੀ ਨੂੰ, ਪ੍ਰਦੀਪ ਨੂੰ ਖਿਲਾਉਂਦੀ ਹਾਂ, ਦੂਸਰੀ ਬਾਈਟ ਮੈਂ ਟੇਸਟ ਕੀਤੀ ਅਤੇ ਦਿਲ ਕਰਦਾ ਸੀ ਕਿ ਖਾਣ ਲੱਗ ਜਾਈਏ। ਆਹ ਦੇਖੋ ਜੀ, ਨਾਲੋਂ ਨਾਲ ਖਾਣੀ ਸ਼ੁਰੂ ਕਰ ਦਿੱਤੀ। ਫਿਰ ਨਹੀਂ ਰਹਿ ਹੁੰਦਾ ਜਦੋਂ ਆਪਾਂ ਇਹ ਚੀਜ਼ ਬਣਾਉਂਦੇ ਹਾਂ ਇੱਦਾਂ ਨਾ, ਕੋਈ ਗਰਮਾ ਗਰਮ ਹੋਵੇ ਉਸ ਵੇਲੇ, ਅਤੇ ਉਸੇ ਵੇਲੇ ਸਾਰਿਆਂ ਨੂੰ ਗਰਮਾ ਗਰਮ ਪਰਾਂਠਿਆਂ ਦੇ ਨਾਲ ਸਰਵ ਕੀਤੀ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ।